Vikramjit Singh, leading fireman ਜੀ।
ਅ, ਵਿਕਰਮ ਜੀ, ਇੱਕ ਗੱਡੀ ਨੂੰ ਬਹੁਤ ਭਿਆਨਕ ਅੱਗ ਲੱਗੀ ਸੀ, ਤੁਸੀਂ ਬੁਝਾਈ ਆ ਕੇ।
ਹਾਂਜੀ।
ਕੀ ਇਹ ਸਾਰਾ ਮਾਜਰਾ, ਕਿੱਥੋਂ ਦੀ ਗੱਡੀ ਸੀ ਤੇ ਕੀ ਸਥਿਤੀ ਹੈ?
ਇਹ ਗੱਡੀ ਆਪਣੀ ਜੀ ਇੱਥੋਂ ਦੀ ਆ, ਮੋਗੇ ਦੀ ਆ ਲੋਕਲ। ਇਹ ਜਿਹੜੇ ਆਪਣੇ ਅ, ਦੂਜੇ ਆ ਗੱਡੀਆਂ ਦਾ ਵੱਲ ਸਿਖਾਉਂਦੇ, ਉਹਨਾਂ ਦੀ ਗੱਡੀ ਆ ਜੀ।
ਅੱਛਾ ਜੀ।
ਇਹ ਫਿਰੋਜ਼ਪੁਰ ਸਾਈਡ ਤੋਂ ਆ ਰਹੀ ਸੀ ਕਿ ਇਹਨੂੰ ਆਪਾਂ ਨੂੰ ਉੱਥੋਂ ਕਾਲ ਆਈ ਜਦੋਂ ਹੈੱਡ ਸਟੇਸ਼ਨ ਤੋਂ ਹੈੱਡ ਸਟੇਸ਼ਨ ਤੋਂ ਕਾਲ ਆਈ ਵੀ ਉੱਥੇ ਦੁੰਨੇਗਿਆਂ ਦੇ ਅਗਲੇ ਬੰਨੇ ਗੱਡੀ ਨੂੰ ਅੱਗ ਲੱਗ ਗਈ ਆ। ਗੱਡੀ ਫਿਰੋਜ਼ਪੁਰ ਸਾਈਡ ਤੋਂ ਆ ਰਹੀ ਸੀ ਤੇ ਆਪਣੇ ਜਾਂਦਿਆਂ ਨੂੰ ਵੀ ਗੱਡੀ ਤਕਰੀਬਨ ਅੱਗ ਦੀ ਲਪੇਟ ਵਿੱਚ ਲੈ ਲਈ ਗਈ ਸੀ।
ਮੌਕੇ ਤੇ ਜਾ ਕੇ ਤੁਸੀਂ ਕੀ ਦੇਖੀ ਸਥਿਤੀ ਜੀ?
ਮੌਕੇ ਤੇ ਜਾ ਕੇ ਵੇਖਿਆ ਵੀ ਅੱਗ ਪੂਰੀ ਤਰ੍ਹਾਂ ਗੱਡੀ ਨੂੰ ਲੱਗ ਚੁੱਕੀ ਸੀ ਤੇ ਆਪਾਂ ਜਾਂਦਿਆਂ ਵੀ ਅੱਗ ਨੂੰ ਜਾਂਦਿਆਂ ਕੰਟਰੋਲ ਕਰ ਲਿਆ।
ਤੇ ਵਿੱਚ ਜੇ ਗੱਲ ਕਰੀਏ, ਜਿਹੜਾ ਡਰਾ- ਚਾਲਕ ਸੀ, ਉਹਨਾਂ ਦੀ ਕੀ ਸਥਿਤੀ ਹੈ ਜੀ?
ਡਰਾਈਵਰ ਤੇ ਉਹ ਜਿਹੜਾ ਨਾਲ ਬੈਠਾ ਸੀ, ਉਹ ਦੋਵੇਂ ਗੱਡੀ ਦੇ ਵਿੱਚੋਂ ਬਾਹਰ ਨਿਕਲ ਗਏ।
ਕਿੰਨੀ ਕੁ ਮੁਸ਼ੱਕਤ ਕਰਨੀ ਪਈ ਤੁਹਾਨੂੰ, ਕਿੰਨੇ ਟਾਈਮ ਜਿਹੜਾ ਹੈਗਾ ਸੀ ਆਪਰੇਸ਼ਨ ਅੰਜਾਮ ਜਾਣ ਦਿੱਤਾ?
ਆਪਾਂ ਨੂੰ ਅੱਧਾ ਪੌਣਾ ਘੰਟਾ ਲੱਗ ਗਿਆ ਜੀ ਅੱਗ ਬੁਝਾਉਂਦਿਆਂ ਨੂੰ, ਕਿਉਂਕਿ ਅੱਗ ਬਹੁਤ ਜ਼ਿਆਦਾ ਸੀ।
ਗੱਡੀ ਦੀ ਕੀ ਸਥਿਤੀ ਹੈ ਜੀ?
ਗੱਡੀ ਖਤਮ ਹੋ ਚੁੱਕੀ ਹੈ ਜੀ। ਵਿਕਰਮਜੀਤ ਸਿੰਘ, ਲੀਡਿੰਗ ਫਾਇਰਮੈਨ ਜੀ।
ਅ, ਵਿਕਰਮ ਜੀ, ਇੱਕ ਗੱਡੀ ਨੂੰ ਬਹੁਤ ਭਿਆਨਕ ਅੱਗ ਲੱਗੀ ਸੀ, ਤੁਸੀਂ ਬੁਝਾਈ ਆ ਕੇ।
ਹਾਂਜੀ।
ਕੀ ਇਹ ਸਾਰਾ ਮਾਜਰਾ, ਕਿੱਥੋਂ ਦੀ ਗੱਡੀ ਸੀ ਤੇ ਕੀ ਸਥਿਤੀ ਹੈ?
ਇਹ ਗੱਡੀ ਆਪਣੀ ਜੀ ਇੱਥੋਂ ਦੀ ਆ, ਮੋਗੇ ਦੀ ਆ ਲੋਕਲ। ਇਹ ਜਿਹੜੇ ਆਪਣੇ ਅ, ਦੂਜੇ ਆ ਗੱਡੀਆਂ ਦਾ ਵੱਲ ਸਿਖਾਉਂਦੇ, ਉਹਨਾਂ ਦੀ ਗੱਡੀ ਆ ਜੀ।
ਅੱਛਾ ਜੀ।
ਇਹ ਫਿਰੋਜ਼ਪੁਰ ਸਾਈਡ ਤੋਂ ਆ ਰਹੀ ਸੀ ਕਿ ਇਹਨੂੰ ਆਪਾਂ ਨੂੰ ਉੱਥੋਂ ਕਾਲ ਆਈ ਜਦੋਂ ਹੈੱਡ ਸਟੇਸ਼ਨ ਤੋਂ ਹੈੱਡ ਸਟੇਸ਼ਨ ਤੋਂ ਕਾਲ ਆਈ ਵੀ ਉੱਥੇ ਦੁੰਨੇਗਿਆਂ ਦੇ ਅਗਲੇ ਬੰਨੇ ਗੱਡੀ ਨੂੰ ਅੱਗ ਲੱਗ ਗਈ ਆ। ਗੱਡੀ ਫਿਰੋਜ਼ਪੁਰ ਸਾਈਡ ਤੋਂ ਆ ਰਹੀ ਸੀ ਤੇ ਆਪਣੇ ਜਾਂਦਿਆਂ ਨੂੰ ਵੀ ਗੱਡੀ ਤਕਰੀਬਨ ਅੱਗ ਦੀ ਲਪੇਟ ਵਿੱਚ ਲੈ ਲਈ ਗਈ ਸੀ।
ਮੌਕੇ ਤੇ ਜਾ ਕੇ ਤੁਸੀਂ ਕੀ ਦੇਖੀ ਸਥਿਤੀ ਜੀ?
ਮੌਕੇ ਤੇ ਜਾ ਕੇ ਵੇਖਿਆ ਵੀ ਅੱਗ ਪੂਰੀ ਤਰ੍ਹਾਂ ਗੱਡੀ ਨੂੰ ਲੱਗ ਚੁੱਕੀ ਸੀ ਤੇ ਆਪਾਂ ਜਾਂਦਿਆਂ ਵੀ ਅੱਗ ਨੂੰ ਜਾਂਦਿਆਂ ਕੰਟਰੋਲ ਕਰ ਲਿਆ।
ਤੇ ਵਿੱਚ ਜੇ ਗੱਲ ਕਰੀਏ, ਜਿਹੜਾ ਡਰਾ- ਚਾਲਕ ਸੀ, ਉਹਨਾਂ ਦੀ ਕੀ ਸਥਿਤੀ ਹੈ ਜੀ?
ਡਰਾਈਵਰ ਤੇ ਉਹ ਜਿਹੜਾ ਨਾਲ ਬੈਠਾ ਸੀ, ਉਹ ਦੋਵੇਂ ਗੱਡੀ ਦੇ ਵਿੱਚੋਂ ਬਾਹਰ ਨਿਕਲ ਗਏ।
ਕਿੰਨੀ ਕੁ ਮੁਸ਼ੱਕਤ ਕਰਨੀ ਪਈ ਤੁਹਾਨੂੰ, ਕਿੰਨੇ ਟਾਈਮ ਜਿਹੜਾ ਹੈਗਾ ਸੀ ਆਪਰੇਸ਼ਨ ਅੰਜਾਮ ਜਾਣ ਦਿੱਤਾ?
ਆਪਾਂ ਨੂੰ ਅੱਧਾ ਪੌਣਾ ਘੰਟਾ ਲੱਗ ਗਿਆ ਜੀ ਅੱਗ ਬੁਝਾਉਂਦਿਆਂ ਨੂੰ, ਕਿਉਂਕਿ ਅੱਗ ਬਹੁਤ ਜ਼ਿਆਦਾ ਸੀ।
ਗੱਡੀ ਦੀ ਕੀ ਸਥਿਤੀ ਹੈ ਜੀ?
ਗੱਡੀ ਖਤਮ ਹੋ ਚੁੱਕੀ ਹੈ ਜੀ। ਵਿਕਰਮਜੀਤ ਸਿੰਘ, ਲੀਡਿੰਗ ਫਾਇਰਮੈਨ ਜੀ।
ਅ, ਵਿਕਰਮ ਜੀ, ਇੱਕ ਗੱਡੀ ਨੂੰ ਬਹੁਤ ਭਿਆਨਕ ਅੱਗ ਲੱਗੀ ਸੀ, ਤੁਸੀਂ ਬੁਝਾਈ ਆ ਕੇ।
ਹਾਂਜੀ।
ਕੀ ਇਹ ਸਾਰਾ ਮਾਜਰਾ, ਕਿੱਥੋਂ ਦੀ ਗੱਡੀ ਸੀ ਤੇ ਕੀ ਸਥਿਤੀ ਹੈ?
ਇਹ ਗੱਡੀ ਆਪਣੀ ਜੀ ਇੱਥੋਂ ਦੀ ਆ, ਮੋਗੇ ਦੀ ਆ ਲੋਕਲ। ਇਹ ਜਿਹੜੇ ਆਪਣੇ ਅ, ਦੂਜੇ ਆ ਗੱਡੀਆਂ ਦਾ ਵੱਲ ਸਿਖਾਉਂਦੇ, ਉਹਨਾਂ ਦੀ ਗੱਡੀ ਆ ਜੀ।
ਅੱਛਾ ਜੀ।
ਇਹ ਫਿਰੋਜ਼ਪੁਰ ਸਾਈਡ ਤੋਂ ਆ ਰਹੀ ਸੀ ਕਿ ਇਹਨੂੰ ਆਪਾਂ ਨੂੰ ਉੱਥੋਂ ਕਾਲ ਆਈ ਜਦੋਂ ਹੈੱਡ ਸਟੇਸ਼ਨ ਤੋਂ ਹੈੱਡ ਸਟੇਸ਼ਨ ਤੋਂ ਕਾਲ ਆਈ ਵੀ ਉੱਥੇ ਦੁੰਨੇਗਿਆਂ ਦੇ ਅਗਲੇ ਬੰਨੇ ਗੱਡੀ ਨੂੰ ਅੱਗ ਲੱਗ ਗਈ ਆ। ਗੱਡੀ ਫਿਰੋਜ਼ਪੁਰ ਸਾਈਡ ਤੋਂ ਆ ਰਹੀ ਸੀ ਤੇ ਆਪਣੇ ਜਾਂਦਿਆਂ ਨੂੰ ਵੀ ਗੱਡੀ ਤਕਰੀਬਨ ਅੱਗ ਦੀ ਲਪੇਟ ਵਿੱਚ ਲੈ ਲਈ ਗਈ ਸੀ।
ਮੌਕੇ ਤੇ ਜਾ ਕੇ ਤੁਸੀਂ ਕੀ ਦੇਖੀ ਸਥਿਤੀ ਜੀ?
ਮੌਕੇ ਤੇ ਜਾ ਕੇ ਵੇਖਿਆ ਵੀ ਅੱਗ ਪੂਰੀ ਤਰ੍ਹਾਂ ਗੱਡੀ ਨੂੰ ਲੱਗ ਚੁੱਕੀ ਸੀ ਤੇ ਆਪਾਂ ਜਾਂਦਿਆਂ ਵੀ ਅੱਗ ਨੂੰ ਜਾਂਦਿਆਂ ਕੰਟਰੋਲ ਕਰ ਲਿਆ।
ਤੇ ਵਿੱਚ ਜੇ ਗੱਲ ਕਰੀਏ, ਜਿਹੜਾ ਡਰਾ- ਚਾਲਕ ਸੀ, ਉਹਨਾਂ ਦੀ ਕੀ ਸਥਿਤੀ ਹੈ ਜੀ?
ਡਰਾਈਵਰ ਤੇ ਉਹ ਜਿਹੜਾ ਨਾਲ ਬੈਠਾ ਸੀ, ਉਹ ਦੋਵੇਂ ਗੱਡੀ ਦੇ ਵਿੱਚੋਂ ਬਾਹਰ ਨਿਕਲ ਗਏ।
ਕਿੰਨੀ ਕੁ ਮੁਸ਼ੱਕਤ ਕਰਨੀ ਪਈ ਤੁਹਾਨੂੰ? ਕਿੰਨੇ ਟਾਈਮ ਜਿਹੜਾ ਹੈਗਾ ਸੀ ਆਪਰੇਸ਼ਨ ਅੰਜਾਮ ਜਾਣ ਦਿੱਤਾ?
ਆਪਾਂ ਨੂੰ ਅੱਧਾ ਪੌਣਾ ਘੰਟਾ ਲੱਗ ਗਿਆ ਜੀ ਅੱਗ ਬੁਝਾਉਂਦਿਆਂ ਨੂੰ, ਕਿਉਂਕਿ ਅੱਗ ਬਹੁਤ ਜ਼ਿਆਦਾ ਸੀ।
ਗੱਡੀ ਦੀ ਕੀ ਸਥਿਤੀ ਹੈ ਜੀ?
ਗੱਡੀ ਖਤਮ ਹੋ ਚੁੱਕੀ ਹੈ ਜੀ। ਵਿਕਰਮਜੀਤ ਸਿੰਘ, ਲੀਡਿੰਗ ਫਾਇਰਮੈਨ ਜੀ।
ਅਹ ਵਿਕਰਮ ਜੀ, ਇੱਕ ਗੱਡੀ ਨੂੰ ਬਹੁਤ ਭਿਆਨਕ ਅੱਗ ਲੱਗੀ ਸੀ, ਤੁਸੀਂ ਬੁਝਾਈ ਆ ਕੇ।
ਹਾਂਜੀ।
ਕੀ ਇਹ ਸਾਰਾ ਮਾਜਰਾ, ਕਿੱਥੋਂ ਦੀ ਗੱਡੀ ਸੀ ਤੇ ਕੀ ਸਥਿਤੀ ਹੈ?
ਇਹ ਗੱਡੀ ਆਪਣੀ ਜੀ ਇੱਥੋਂ ਦੀ ਆ, ਮੋਗੇ ਦੀ ਆ ਲੋਕਲ। ਇਹ ਜਿਹੜੇ ਆਪਣੇ ਅ, ਦੂਜੇ ਆ ਗੱਡੀਆਂ ਦਾ ਵੱਲ ਸਿਖਾਉਂਦੇ, ਉਹਨਾਂ ਦੀ ਗੱਡੀ ਆ ਜੀ।
ਅੱਛਾ ਜੀ।
ਇਹ ਫਿਰੋਜ਼ਪੁਰ ਸਾਈਡ ਤੋਂ ਆ ਰਹੀ ਸੀ ਕਿ ਇਹਨੂੰ ਆਪਾਂ ਨੂੰ ਉੱਥੋਂ ਕਾਲ ਆਈ ਜਦੋਂ ਹੈੱਡ ਸਟੇਸ਼ਨ ਤੋਂ ਹੈੱਡ ਸਟੇਸ਼ਨ ਤੋਂ ਕਾਲ ਆਈ ਵੀ ਉੱਥੇ ਦੁੰਨੇ ਗਿਆਂ ਦੇ ਅਗਲੇ ਬੰਨੇ ਗੱਡੀ ਨੂੰ ਅੱਗ ਲੱਗ ਗਈ ਆ। ਗੱਡੀ ਫਿਰੋਜ਼ਪੁਰ ਸਾਈਡ ਤੋਂ ਆ ਰਹੀ ਸੀ ਤੇ ਆਪਣੇ ਜਾਂਦਿਆਂ ਨੂੰ ਵੀ ਗੱਡੀ ਤਕਰੀਬਨ ਅੱਗ ਦੀ ਲਪੇਟ ਵਿੱਚ ਲੈ ਲਈ ਗਈ ਸੀ।
ਮੌਕੇ ਤੇ ਜਾ ਕੇ ਤੁਸੀਂ ਕੀ ਦੇਖੀ ਸਥਿਤੀ ਜੀ?
ਮੌਕੇ ਤੇ ਜਾ ਕੇ ਵੇਖਿਆ ਵੀ ਅੱਗ ਪੂਰੀ ਤਰ੍ਹਾਂ ਗੱਡੀ ਨੂੰ ਲੱਗ ਚੁੱਕੀ ਸੀ ਤੇ ਆਪਾਂ ਜਾਂਦਿਆਂ ਵੀ ਅੱਗ ਨੂੰ ਜਾਂਦਿਆਂ ਕੰਟਰੋਲ ਕਰ ਲਿਆ।
ਤੇ ਵਿੱਚ ਜੇ ਗੱਲ ਕਰੀਏ, ਜਿਹੜਾ ਡਰਾ- ਚਾਲਕ ਸੀ, ਉਹਨਾਂ ਦੀ ਕੀ ਸਥਿਤੀ ਹੈ ਜੀ?
ਡਰਾਈਵਰ ਤੇ ਉਹ ਜਿਹੜਾ ਨਾਲ ਬੈਠਾ ਸੀ, ਉਹ ਦੋਵੇਂ ਗੱਡੀ ਦੇ ਵਿੱਚੋਂ ਬਾਹਰ ਨਿਕਲ ਗਏ।
ਕਿੰਨੀ ਕੁ ਮੁਸ਼ੱਕਤ ਕਰਨੀ ਪਈ ਤੁਹਾਨੂੰ? ਕਿੰਨੇ ਟਾਈਮ ਜਿਹੜਾ ਹੈਗਾ ਸੀ ਆਪਰੇਸ਼ਨ ਅੰਜਾਮ ਜਾਣ ਦਿੱਤਾ?
ਆਪਾਂ ਨੂੰ ਅੱਧਾ ਪੌਣਾ ਘੰਟਾ ਲੱਗ ਗਿਆ ਜੀ ਅੱਗ ਬੁਝਾਉਂਦਿਆਂ ਨੂੰ, ਕਿਉਂਕਿ ਅੱਗ ਬਹੁਤ ਜ਼ਿਆਦਾ ਸੀ।
ਗੱਡੀ ਦੀ ਕੀ ਸਥਿਤੀ ਹੈ ਜੀ?
ਗੱਡੀ ਖਤਮ ਹੋ ਚੁੱਕੀ ਹੈ ਜੀ। ਵਿਕਰਮਜੀਤ ਸਿੰਘ, ਲੀਡਿੰਗ ਫਾਇਰਮੈਨ ਜੀ।
ਅਹ ਵਿਕਰਮ ਜੀ, ਇੱਕ ਗੱਡੀ ਨੂੰ ਬਹੁਤ ਭਿਆਨਕ ਅੱਗ ਲੱਗੀ ਸੀ, ਤੁਸੀਂ ਬੁਝਾਈ ਆ ਕੇ।
ਹਾਂਜੀ।
ਕੀ ਇਹ ਸਾਰਾ ਮਾਜਰਾ, ਕਿੱਥੋਂ ਦੀ ਗੱਡੀ ਸੀ ਤੇ ਕੀ ਸਥਿਤੀ ਹੈ?
ਇਹ ਗੱਡੀ ਆਪਣੀ ਜੀ ਇੱਥੋਂ ਦੀ ਆ, ਮੋਗੇ ਦੀ ਆ ਲੋਕਲ। ਇਹ ਜਿਹੜੇ ਆਪਣੇ ਅ, ਦੂਜੇ ਆ ਗੱਡੀਆਂ ਦਾ ਵੱਲ ਸਿਖਾਉਂਦੇ, ਉਹਨਾਂ ਦੀ ਗੱਡੀ ਆ ਜੀ।
ਅੱਛਾ ਜੀ।
ਇਹ ਫਿਰੋਜ਼ਪੁਰ ਸਾਈਡ ਤੋਂ ਆ ਰਹੀ ਸੀ ਕਿ ਇਹਨੂੰ ਆਪਾਂ ਨੂੰ ਉੱਥੋਂ ਕਾਲ ਆਈ ਜਦੋਂ ਹੈੱਡ ਸਟੇਸ਼ਨ ਤੋਂ ਹੈੱਡ ਸਟੇਸ਼ਨ ਤੋਂ ਕਾਲ ਆਈ ਵੀ ਉੱਥੇ ਦੁੰਨੇ ਗਿਆਂ ਦੇ ਅਗਲੇ ਬੰਨੇ ਗੱਡੀ ਨੂੰ ਅੱਗ ਲੱਗ ਗਈ ਆ। ਗੱਡੀ ਫਿਰੋਜ਼ਪੁਰ ਸਾਈਡ ਤੋਂ ਆ ਰਹੀ ਸੀ ਤੇ ਆਪਣੇ ਜਾਂਦਿਆਂ ਨੂੰ ਵੀ ਗੱਡੀ ਤਕਰੀਬਨ ਅੱਗ ਦੀ ਲਪੇਟ ਵਿੱਚ ਲੈ ਲਈ ਗਈ ਸੀ।
ਮੌਕੇ ਤੇ ਜਾ ਕੇ ਤੁਸੀਂ ਕੀ ਦੇਖੀ ਸਥਿਤੀ ਜੀ?
ਮੌਕੇ ਤੇ ਜਾ ਕੇ ਵੇਖਿਆ ਵੀ ਅੱਗ ਪੂਰੀ ਤਰ੍ਹਾਂ ਗੱਡੀ ਨੂੰ ਲੱਗ ਚੁੱਕੀ ਸੀ ਤੇ ਆਪਾਂ ਜਾਂਦਿਆਂ ਵੀ ਅੱਗ ਨੂੰ ਜਾਂਦਿਆਂ ਕੰਟਰੋਲ ਕਰ ਲਿਆ।
ਤੇ ਵਿੱਚ ਜੇ ਗੱਲ ਕਰੀਏ, ਜਿਹੜਾ ਡਰਾ- ਚਾਲਕ ਸੀ, ਉਹਨਾਂ ਦੀ ਕੀ ਸਥਿਤੀ ਹੈ ਜੀ?
ਡਰਾਈਵਰ ਤੇ ਉਹ ਜਿਹੜਾ ਨਾਲ ਬੈਠਾ ਸੀ, ਉਹ ਦੋਵੇਂ ਗੱਡੀ ਦੇ ਵਿੱਚੋਂ ਬਾਹਰ ਨਿਕਲ ਗਏ।
ਕਿੰਨੀ ਕੁ ਮੁਸ਼ੱਕਤ ਕਰਨੀ ਪਈ ਤੁਹਾਨੂੰ? ਕਿੰਨੇ ਟਾਈਮ ਜਿਹੜਾ ਹੈਗਾ ਸੀ ਆਪਰੇਸ਼ਨ ਅੰਜਾਮ ਜਾਣ ਦਿੱਤਾ?
ਆਪਾਂ ਨੂੰ ਅੱਧਾ ਪੌਣਾ ਘੰਟਾ ਲੱਗ ਗਿਆ ਜੀ ਅੱਗ ਬੁਝਾਉਂਦਿਆਂ ਨੂੰ, ਕਿਉਂਕਿ ਅੱਗ ਬਹੁਤ ਜ਼ਿਆਦਾ ਸੀ।
ਗੱਡੀ ਦੀ ਕੀ ਸਥਿਤੀ ਹੈ ਜੀ?
ਗੱਡੀ ਖਤਮ ਹੋ ਚੁੱਕੀ ਹੈ ਜੀ।
Vikramjit Singh, leading fireman ਜੀ।
ਅਹ ਵਿਕਰਮ ਜੀ, ਇੱਕ ਗੱਡੀ ਨੂੰ ਬਹੁਤ ਭਿਆਨਕ ਅੱਗ ਲੱਗੀ ਸੀ, ਤੁਸੀਂ ਬੁਝਾਈ ਆ ਕੇ।
ਹਾਂਜੀ।
ਕੀ ਇਹ ਸਾਰਾ ਮਾਜਰਾ, ਕਿੱਥੋਂ ਦੀ ਗੱਡੀ ਸੀ ਤੇ ਕੀ ਸਥਿਤੀ ਹੈ?
ਇਹ ਗੱਡੀ ਆਪਣੀ ਜੀ ਇੱਥੋਂ ਦੀ ਆ, ਮੋਗੇ ਦੀ ਆ ਲੋਕਲ। ਇਹ ਜਿਹੜੇ ਆਪਣੇ ਅ, ਦੂਜੇ ਆ ਗੱਡੀਆਂ ਦਾ ਵੱਲ ਸਿਖਾਉਂਦੇ, ਉਹਨਾਂ ਦੀ ਗੱਡੀ ਆ ਜੀ।
ਅੱਛਾ ਜੀ।
ਇਹ ਫਿਰੋਜ਼ਪੁਰ ਸਾਈਡ ਤੋਂ ਆ ਰਹੀ ਸੀ ਕਿ ਇਹਨੂੰ ਆਪਾਂ ਨੂੰ ਉੱਥੋਂ ਕਾਲ ਆਈ ਜਦੋਂ ਹੈੱਡ ਸਟੇਸ਼ਨ ਤੋਂ ਹੈੱਡ ਸਟੇਸ਼ਨ ਤੋਂ ਕਾਲ ਆਈ ਵੀ ਉੱਥੇ ਦੁੰਨੇ ਗਿਆਂ ਦੇ ਅਗਲੇ ਬੰਨੇ ਗੱਡੀ ਨੂੰ ਅੱਗ ਲੱਗ ਗਈ ਆ। ਗੱਡੀ ਫਿਰੋਜ਼ਪੁਰ ਸਾਈਡ ਤੋਂ ਆ ਰਹੀ ਸੀ ਤੇ ਆਪਣੇ ਜਾਂਦਿਆਂ ਨੂੰ ਵੀ ਗੱਡੀ ਤਕਰੀਬਨ ਅੱਗ ਦੀ ਲਪੇਟ ਵਿੱਚ ਲੈ ਲਈ ਗਈ ਸੀ।
ਮੌਕੇ ਤੇ ਜਾ ਕੇ ਤੁਸੀਂ ਕੀ ਦੇਖੀ ਸਥਿਤੀ ਜੀ?
ਮੌਕੇ ਤੇ ਜਾ ਕੇ ਵੇਖਿਆ ਵੀ ਅੱਗ ਪੂਰੀ ਤਰ੍ਹਾਂ ਗੱਡੀ ਨੂੰ ਲੱਗ ਚੁੱਕੀ ਸੀ ਤੇ ਆਪਾਂ ਜਾਂਦਿਆਂ ਵੀ ਅੱਗ ਨੂੰ ਜਾਂਦਿਆਂ ਕੰਟਰੋਲ ਕਰ ਲਿਆ।
ਤੇ ਵਿੱਚ ਜੇ ਗੱਲ ਕਰੀਏ, ਜਿਹੜਾ ਡਰਾ- ਚਾਲਕ ਸੀ, ਉਹਨਾਂ ਦੀ ਕੀ ਸਥਿਤੀ ਹੈ ਜੀ?
ਡਰਾਈਵਰ ਤੇ ਉਹ ਜਿਹੜਾ ਨਾਲ ਬੈਠਾ ਸੀ, ਉਹ ਦੋਵੇਂ ਗੱਡੀ ਦੇ ਵਿੱਚੋਂ ਬਾਹਰ ਨਿਕਲ ਗਏ।
ਕਿੰਨੀ ਕੁ ਮੁਸ਼ੱਕਤ ਕਰਨੀ ਪਈ ਤੁਹਾਨੂੰ, ਕਿੰਨੇ ਟਾਈਮ ਜਿਹੜਾ ਹੈਗਾ ਸੀ ਆਪਰੇਸ਼ਨ ਅੰਜਾਮ ਜਾਣ ਦਿੱਤਾ?
ਆਪਾਂ ਨੂੰ ਅੱਧਾ ਪੌਣਾ ਘੰਟਾ ਲੱਗ ਗਿਆ ਜੀ ਅੱਗ ਬੁਝਾਉਂਦਿਆਂ ਨੂੰ, ਕਿਉਂਕਿ ਅੱਗ ਬਹੁਤ ਜ਼ਿਆਦਾ ਸੀ।
ਗੱਡੀ ਦੀ ਕੀ ਸਥਿਤੀ ਹੈ ਜੀ?
ਗੱਡੀ ਖਤਮ ਹੋ ਚੁੱਕੀ ਹੈ ਜੀ। ਵਿਕਰਮਜੀਤ ਸਿੰਘ, ਲੀਡਿੰਗ ਫਾਇਰਮੈਨ ਜੀ।
ਅਹ ਵਿਕਰਮ ਜੀ, ਇੱਕ ਗੱਡੀ ਨੂੰ ਬਹੁਤ ਭਿਆਨਕ ਅੱਗ ਲੱਗੀ ਸੀ, ਤੁਸੀਂ ਬੁਝਾਈ ਆ ਕੇ।
ਹਾਂਜੀ।
ਕੀ ਇਹ ਸਾਰਾ ਮਾਜਰਾ, ਕਿੱਥੋਂ ਦੀ ਗੱਡੀ ਸੀ ਤੇ ਕੀ ਸਥਿਤੀ ਹੈ?
ਇਹ ਗੱਡੀ ਆਪਣੀ ਜੀ ਇੱਥੋਂ ਦੀ ਆ, ਮੋਗੇ ਦੀ ਆ ਲੋਕਲ। ਇਹ ਜਿਹੜੇ ਆਪਣੇ ਅ, ਦੂਜੇ ਆ ਗੱਡੀਆਂ ਦਾ ਵੱਲ ਸਿਖਾਉਂਦੇ, ਉਹਨਾਂ ਦੀ ਗੱਡੀ ਆ ਜੀ।
ਅੱਛਾ ਜੀ।
ਇਹ ਫਿਰੋਜ਼ਪੁਰ ਸਾਈਡ ਤੋਂ ਆ ਰਹੀ ਸੀ ਕਿ ਇਹਨੂੰ ਆਪਾਂ ਨੂੰ ਉੱਥੋਂ ਕਾਲ ਆਈ ਜਦੋਂ ਹੈੱਡ ਸਟੇਸ਼ਨ ਤੋਂ ਹੈੱਡ ਸਟੇਸ਼ਨ ਤੋਂ ਕਾਲ ਆਈ ਵੀ ਉੱਥੇ ਦੁੰਨੇ ਗਿਆਂ ਦੇ ਅਗਲੇ ਬੰਨੇ ਗੱਡੀ ਨੂੰ ਅੱਗ ਲੱਗ ਗਈ ਆ। ਗੱਡੀ ਫਿਰੋਜ਼ਪੁਰ ਸਾਈਡ ਤੋਂ ਆ ਰਹੀ ਸੀ ਤੇ ਆਪਣੇ ਜਾਂਦਿਆਂ ਨੂੰ ਵੀ ਗੱਡੀ ਤਕਰੀਬਨ ਅੱਗ ਦੀ ਲਪੇਟ ਵਿੱਚ ਲੈ ਲਈ ਗਈ ਸੀ।
ਮੌਕੇ ਤੇ ਜਾ ਕੇ ਤੁਸੀਂ ਕੀ ਦੇਖੀ ਸਥਿਤੀ ਜੀ?
ਮੌਕੇ ਤੇ ਜਾ ਕੇ ਵੇਖਿਆ ਵੀ ਅੱਗ ਪੂਰੀ ਤਰ੍ਹਾਂ ਗੱਡੀ ਨੂੰ ਲੱਗ ਚੁੱਕੀ ਸੀ ਤੇ ਆਪਾਂ ਜਾਂਦਿਆਂ ਵੀ ਅੱਗ ਨੂੰ ਜਾਂਦਿਆਂ ਕੰਟਰੋਲ ਕਰ ਲਿਆ।
ਤੇ ਵਿੱਚ ਜੇ ਗੱਲ ਕਰੀਏ, ਜਿਹੜਾ ਡਰਾ- ਚਾਲਕ ਸੀ, ਉਹਨਾਂ ਦੀ ਕੀ ਸਥਿਤੀ ਹੈ ਜੀ?
ਡਰਾਈਵਰ ਤੇ ਉਹ ਜਿਹੜਾ ਨਾਲ ਬੈਠਾ ਸੀ, ਉਹ ਦੋਵੇਂ ਗੱਡੀ ਦੇ ਵਿੱਚੋਂ ਬਾਹਰ ਨਿਕਲ ਗਏ।
ਕਿੰਨੀ ਕੁ ਮੁਸ਼ੱਕਤ ਕਰਨੀ ਪਈ ਤੁਹਾਨੂੰ, ਕਿੰਨੇ ਟਾਈਮ ਜਿਹੜਾ ਹੈਗਾ ਸੀ ਆਪਰੇਸ਼ਨ ਅੰਜਾਮ ਜਾਣ ਦਿੱਤਾ?
ਆਪਾਂ ਨੂੰ ਅੱਧਾ ਪੌਣਾ ਘੰਟਾ ਲੱਗ ਗਿਆ ਜੀ ਅੱਗ ਬੁਝਾਉਂਦਿਆਂ ਨੂੰ, ਕਿਉਂਕਿ ਅੱਗ ਬਹੁਤ ਜ਼ਿਆਦਾ ਸੀ।
ਗੱਡੀ ਦੀ ਕੀ ਸਥਿਤੀ ਹੈ ਜੀ?
ਗੱਡੀ ਖਤਮ ਹੋ ਚੁੱਕੀ ਹੈ ਜੀ। ਵਿਕਰਮਜੀਤ ਸਿੰਘ, ਲੀਡਿੰਗ ਫਾਇਰਮੈਨ ਜੀ।
ਅਹ ਵਿਕਰਮ ਜੀ, ਇੱਕ ਗੱਡੀ ਨੂੰ ਬਹੁਤ ਭਿਆਨਕ ਅੱਗ ਲੱਗੀ ਸੀ, ਤੁਸੀਂ ਬੁਝਾਈ ਆ ਕੇ।
ਹਾਂਜੀ।
ਕੀ ਇਹ ਸਾਰਾ ਮਾਜਰਾ, ਕਿੱਥੋਂ ਦੀ ਗੱਡੀ ਸੀ ਤੇ ਕੀ ਸਥਿਤੀ ਹੈ?
ਇਹ ਗੱਡੀ ਆਪਣੀ ਜੀ ਇੱਥੋਂ ਦੀ ਆ, ਮੋਗੇ ਦੀ ਆ ਲੋਕਲ। ਇਹ ਜਿਹੜੇ ਆਪਣੇ ਅ, ਦੂਜੇ ਆ ਗੱਡੀਆਂ ਦਾ ਵੱਲ ਸਿਖਾਉਂਦੇ, ਉਹਨਾਂ ਦੀ ਗੱਡੀ ਆ ਜੀ।
ਅੱਛਾ ਜੀ।
ਇਹ ਫਿਰੋਜ਼ਪੁਰ ਸਾਈਡ ਤੋਂ ਆ ਰਹੀ ਸੀ ਕਿ ਇਹਨੂੰ ਆਪਾਂ ਨੂੰ ਉੱਥੋਂ ਕਾਲ ਆਈ ਜਦੋਂ ਹੈੱਡ ਸਟੇਸ਼ਨ ਤੋਂ ਹੈੱਡ ਸਟੇਸ਼ਨ ਤੋਂ ਕਾਲ ਆਈ ਵੀ ਉੱਥੇ ਦੁੰਨੇ ਗਿਆਂ ਦੇ ਅਗਲੇ ਬੰਨੇ ਗੱਡੀ ਨੂੰ ਅੱਗ ਲੱਗ ਗਈ ਆ। ਗੱਡੀ ਫਿਰੋਜ਼ਪੁਰ ਸਾਈਡ ਤੋਂ ਆ ਰਹੀ ਸੀ ਤੇ ਆਪਣੇ ਜਾਂਦਿਆਂ ਨੂੰ ਵੀ ਗੱਡੀ ਤਕਰੀਬਨ ਅੱਗ ਦੀ ਲਪੇਟ ਵਿੱਚ ਲੈ ਲਈ ਗਈ ਸੀ।
ਮੌਕੇ ਤੇ ਜਾ ਕੇ ਤੁਸੀਂ ਕੀ ਦੇਖੀ ਸਥਿਤੀ ਜੀ?
ਮੌਕੇ ਤੇ ਜਾ ਕੇ ਵੇਖਿਆ ਵੀ ਅੱਗ ਪੂਰੀ ਤਰ੍ਹਾਂ ਗੱਡੀ ਨੂੰ ਲੱਗ ਚੁੱਕੀ ਸੀ ਤੇ ਆਪਾਂ ਜਾਂਦਿਆਂ ਵੀ ਅੱਗ ਨੂੰ ਜਾਂਦਿਆਂ ਕੰਟਰੋਲ ਕਰ ਲਿਆ।
ਤੇ ਵਿੱਚ ਜੇ ਗੱਲ ਕਰੀਏ, ਜਿਹੜਾ ਡਰਾ- ਚਾਲਕ ਸੀ, ਉਹਨਾਂ ਦੀ ਕੀ ਸਥਿਤੀ ਹੈ ਜੀ?
ਡਰਾਈਵਰ ਤੇ ਉਹ ਜਿਹੜਾ ਨਾਲ ਬੈਠਾ ਸੀ, ਉਹ ਦੋਵੇਂ ਗੱਡੀ ਦੇ ਵਿੱਚੋਂ ਬਾਹਰ ਨਿਕਲ ਗਏ।
ਕਿੰਨੀ ਕੁ ਮੁਸ਼ੱਕਤ ਕਰਨੀ ਪਈ ਤੁਹਾਨੂੰ, ਕਿੰਨੇ ਟਾਈਮ ਜਿਹੜਾ ਹੈਗਾ ਸੀ ਆਪਰੇਸ਼ਨ ਅੰਜਾਮ ਜਾਣ ਦਿੱਤਾ?
ਆਪਾਂ ਨੂੰ ਅੱਧਾ ਪੌਣਾ ਘੰਟਾ ਲੱਗ ਗਿਆ ਜੀ ਅੱਗ ਬੁਝਾਉਂਦਿਆਂ ਨੂੰ, ਕਿਉਂਕਿ ਅੱਗ ਬਹੁਤ ਜ਼ਿਆਦਾ ਸੀ।
ਗੱਡੀ ਦੀ ਕੀ ਸਥਿਤੀ ਹੈ ਜੀ?
ਗੱਡੀ ਖਤਮ ਹੋ ਚੁੱਕੀ ਹੈ ਜੀ।